ਹੈਲੋ एवਰੀਵਨ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਰੱਖੀ ਹੋਈ ਆ ਵੱਡੀ ਸਾਰੀ ਕੜਾਈ ਤੇ ਜਿਹਦੇ ਵਿੱਚ ਅਸੀਂ ਅੱਜ ਬਣਾਉਣ ਲੱਗੇ ਹਾਂ ਜੀ ਵੇਸਣ। ਤੇ ਅਸੀਂ ਇਹਦੇ 'ਚ ਪਹਿਲਾਂ ਹੁਣ ਨਾ ਜਿਹੜੀਆਂ ਚੀਜ਼ਾਂ ਨੂੰ ਡਰਾਈ ਰੋਸਟ ਕਰਨਾ ਹੈ ਨਾ, ਸਭ ਤੋਂ ਪਹਿਲਾਂ ਅਸੀਂ ਉਹੀ ਕਰਾਂਗੇ। ਤੇ ਕੜਾਈ ਰੱਖ ਕੇ ਗੈਸ ਦੇ ਉੱਪਰ ਤੇ ਗੈਸ ਨੂੰ ਮੈਂ ਕਰ ਦਿੱਤਾ ਹੋਇਆ ਜੀ ਔਨ। ਤੇ ਹੁਣ ਮੈਂ ਇਹਦੇ ਵਿੱਚ ਅਸੀਂ ਬਣਾਉਣ ਲੱਗੇ ਹਾਂ ਜੀ ਦੋ ਕਿਲੋ ਵੇਸਣ। ਤੇ ਵੇਸਣ ਅਸੀਂ ਲਿਆਂਦਾ ਸੀ ਮੋਟਾ ਜਿਹੜਾ ਬਣਾਉਣ ਵਾਲਾ ਹੁੰਦਾ, ਨਹੀਂ ਤੇ ਤੁਸੀਂ ਘਰੇ ਚਣੇ ਵੀ ਪੀਸ ਸਕਦੇ ਹੋ, ਭੁੱਜੇ ਹੋਏ ਚਣੇ ਘਰ ਲਿਆ ਕੇ, ਠੀਕ ਹੈ। ਪਹਿਲਾਂ ਮੈਂ ਉਹੀ ਪੀਸਦੀ ਹੁੰਦੀ ਸੀ, ਹੁਣ ਮੈਂ ਵੇਸਣ ਹੀ ਲਿਆਂਦਾ, ਮਤਲਬ ਬਣਿਆ ਬਣਾਇਆ ਵੇਸਣ ਮੋਟਾ ਤੇ ਪਿਸਿਆ ਹੋਇਆ ਸੌਰੀ, ਤੇ ਉਹਨੂੰ ਅਸੀਂ ਲੱਗੇ ਹਾਂ ਅੱਜ ਬਣਾਉਣ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜੇ ਮਗਜ਼ ਵਾ ਨਾ ਚਾਰੇ, ਉਹ ਪਾ ਕੇ ਤੇ ਡਰਾਈ ਰੋਸਟ ਕਰਨ ਲੱਗੀ ਹਾਂ ਮੈਂ, ਠੀਕ ਹੈ ਜੀ। ਗੈਸ ਸਾਡਾ ਔਨ ਹੈ ਨੀਚੇ, ਤੇ ਇਹਨਾਂ ਨੂੰ ਅਸੀਂ ਡਰਾਈ ਰੋਸਟ ਕਰਕੇ ਨਾ ਮੈਂ ਤੇ ਪੀਸ ਲੈਣਾ ਆ, ਠੀਕ ਹੈ। ਜੇ ਤੁਸੀਂ ਚਾਹੋ ਤੇ ਇਸ ਤਰ੍ਹਾਂ ਵੀ ਪਾ ਸਕਦੇ ਹੋ, ਇੱਦਾਂ ਵੀ ਬਹੁਤ ਵਧੀਆ ਲੱਗਦੇ ਨੇ, ਬਟ ਮੈਂ ਨਾ ਪੀਸ ਹੀ ਲੈਣੇ ਆ ਕਿਉਂਕਿ ਮੈਂ ਕਾਜੂ ਵੀ ਪੀਸ ਲਏ ਹੋਏ ਆ, ਬਦਾਮ ਵੀ ਪੀਸ ਲਏ ਆ, ਤੇ ਸੌਗੀ ਸਾਡੀ ਐਵੇਂ ਹੀ ਰਹੇਗੀ। ਤੇ ਆਪਾਂ ਇਸ ਤੋਂ ਬਾਅਦ ਆ ਕੀ ਰੋਸਟ ਕਰਦੇ ਆ ਉਹ ਵੀ ਤੁਹਾਨੂੰ ਦਿਖਾਉਣੀ ਆ। ਮੈਂ ਜਿਹੜਾ ਸਮਾਨ ਡਰਾਈ ਰੋਸਟ ਕਰਨਾ ਸਭ ਤੋਂ ਪਹਿਲਾਂ ਉਹੀ ਕਰਦੀ ਪਈ ਹਾਂ। ਬਸ ਇਹਨੂੰ ਇੱਦਾਂ ਕਰ ਲਵਾਂਗੇ ਆਪਾਂ ਹਲਕਾ ਜਿਹਾ ਬਰਾਊਨ। ਆਵਾਜ਼ ਆ ਰਹੀ ਹੈ ਜਿਵੇਂ ਦਾਣੇ ਭੁੱਜਦੇ ਹੁੰਦੇ ਨਾ, ਐਵੇਂ ਆਵਾਜ਼ ਆ ਰਹੀ ਹੈ ਇਹਨਾਂ ਦੀ। ਬਸ ਮੈਂ ਗੈਸ ਨੂੰ ਆਫ ਕਰਦਾ ਲੱਗੀ। ਦੇਖੋ ਆਵਾਜ਼ ਆ ਰਹੀ ਨਾ ਕਿੰਨੀ ਸੋਹਣੀ। ਹੁਣ ਕੀ ਇਹ ਡਰਾਈ ਰੋਸਟ ਹੋ ਚੁੱਕੇ ਆ, ਇਹਨਾਂ ਨੂੰ ਹਲਕਾ ਜਿਹਾ ਠੰਡਾ ਕਰਕੇ ਤੇ ਮੈਂ ਦਰਦਰਾ ਦਰਦਰਾ ਜਿਹਾ ਪੀਸਣਾ ਆ, ਜ਼ਿਆਦਾ ਆਪਾਂ ਬਰੀਕ ਨਹੀਂ ਪੀਸਣਾ ਹੈਗਾ ਇਹਨਾਂ ਨੂੰ। ਇਹਨਾਂ ਨੂੰ ਮੈਂ ਕੱਢ ਲਾਂ ਲੱਗੀ ਹਾਂ ਹੁਣ। ਹੁਣ ਅਸੀਂ ਨਾ ਇਦਾਂ ਹੀ ਖਸਖਸ ਨੂੰ ਕਰ ਲੈਣਾ ਹੈ, ਡਰਾਈ ਰੋਸਟ ਹੀ ਕਰਨਾ ਇਹਨਾਂ ਨੂੰ, ਕਿਉਂਕਿ ਪੀਸ ਲੈਣਾ ਨਾ ਆਪਾਂ ਬਾਅਦ ਚ। ਗੈਸ ਨੂੰ ਮੈਂ ਔਨ ਕਰ ਦਿੱਤਾ ਹੋਇਆ ਜੀ। ਇਹਨੂੰ ਵੀ ਡਰਾਈ ਰੋਸਟ ਕਰਕੇ ਤੇ ਇਹਨੂੰ ਵੀ ਮੈਂ ਹਲਕਾ ਜਿਹਾ ਗ੍ਰਾਈਂਡ ਕਰ ਲੈਣਾ। ਪਿਛਲੀ ਵਾਰ ਮੈਂ ਇਹਨੂੰ ਗ੍ਰਾਈਂਡ ਨਹੀਂ ਕੀਤਾ ਸੀ, ਐਵੇਂ ਪਾਈ ਸੀ ਕਿ ਜਿਹੜੀ ਵੇਸਣ ਦੇ ਵਿੱਚ ਨਜ਼ਰ ਆਵੇ, ਵਧੀਆ ਲੱਗਦੀ ਹੈ। ਬਾਕੀ ਮੈਂ ਦੋ ਕਿਲੋ ਵੇਸਣ, ਇੱਕ ਕਿਲੋ ਦੇ ਕਰੀਬ ਚੀਨੀ ਪੀਸੀ ਹੋਈ ਆ ਤੇ ਡੇਢ ਕਿਲੋ ਘਿਓ ਆ। ਤੇ ਜਿਹੜਾ ਵੀ ਮਟੀਰੀਅਲ ਮੈਂ ਪਾ ਰਹੀ ਹਾਂ ਡਰਾਈ ਫਰੂਟ ਵਗੈਰਾ, ਇਹ ਮੈਂ ਸਾਰੇ ਆਪਣੇ ਆਈਡੀਏ ਦੇ ਨਾਲ ਹੀ ਪਾ ਰਹੀ ਹਾਂ। ਇਹ ਆਈਡੀਏ ਨਾਲ ਹੀ ਪਾਉਣੇ ਚਾਹੀਦੇ ਆ, ਜਿੰਨਾ ਤੁਸੀਂ ਖਾਣਾ ਉਨਾ ਪਾਓ, ਕੋਈ ਜ਼ਰੂਰੀ ਨਹੀਂ ਹੈਗਾ ਵੀ ਬੇਹਿਸਾਬਾ ਹੀ ਪਾਈ ਜਾਣਾ ਡਰਾਈ ਫਰੂਟ। ਇੰਨਾ ਵੀ ਗਰਮ ਚੀਜ਼ਾਂ ਜਿਹੜੀਆਂ ਨਹੀਂ ਖਾਣੀਆਂ ਚਾਹੀਦੀਆਂ। ਮੈਂ ਦੇਖੋ ਖਸਖਸ ਵੀ ਨਾਰਮਲੀ ਲਈ ਹੋਈ ਹੈ ਥੋੜ੍ਹੀ ਜਿਹੀ, ਥੋੜ੍ਹੇ ਜਿਹੇ ਮਗਜ਼ ਲਏ ਸੀਗੇ। ਇੱਦਾਂ ਹੀ ਮੈਂ ਕਾਜੂ ਅਤੇ ਬਦਾਮ ਵੀ ਰੋਸਟ ਕਰਕੇ ਅਤੇ ਗ੍ਰਾਈਂਡ ਕਰਕੇ ਰੱਖ ਲਏ ਹੋਏ ਆ।
ਖਸਖਸ ਜਿਹੜੀ ਹੈ ਉਹ ਵੀ ਸਾਡੀ ਰੋਸਟ ਹੋ ਚੁੱਕੀ ਹੋਈ ਹੈ। ਹੁਣ ਮੈਂ ਗੈਸ ਨੂੰ ਆਫ ਕਰ ਦਿੱਤਾ ਹੋਇਆ ਤੇ ਇਹਨੂੰ ਵੀ ਮੈਂ ਖਾਲੀ ਪਲੇਟ ਵਿੱਚ ਕੱਢ ਰਹੀ ਹਾਂ, ਕਿਉਂਕਿ ਹਲਕੀ ਜਿਹੀ ਠੰਡੀ ਹੋ ਜਾਏਗੀ ਨਾ, ਫੇਰ ਹੀ ਮੈਂ ਇਹਨੂੰ ਕਰੂੰਗੀ, ਉਹ ਗ੍ਰਾਈਂਡ ਕਰੂੰਗੀ। ਹੁਣ ਅਸੀਂ ਕਰਨ ਲੱਗੇ ਹਾਂ ਜੀ ਫੁੱਲ ਮਖਾਣਿਆਂ ਨੂੰ ਰੋਸਟ, ਤੇ ਉਹ ਅਸੀਂ ਕਰਨਾ ਇੱਕ ਚਮਚ ਘਿਓ ਦੇ ਵਿੱਚ ਹੀ ਉਹਨਾਂ ਨੂੰ ਰੋਸਟ ਕਰਨ ਲੱਗੇ ਹਾਂ ਜੀ, ਜ਼ਿਆਦਾ ਨਹੀਂ ਮਤਲਬ ਘਿਓ ਪਾ ਰਹੇ। ਅਸੀਂ ਮਖਾਣਿਆਂ ਨੂੰ ਵੀ ਹਲਕਾ ਜਿਹਾ ਰੋਸਟ ਕਰ ਲੈਣਾ। ਇਹ ਵੀ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦੇ ਆ ਜੀ, ਕੈਲਸ਼ੀਅਮ ਲਈ, ਜਿਵੇਂ ਜੋੜਾਂ ਦੇ ਦਰਦ ਵਗੈਰਾ। ਤੇ ਇਹ ਵੀ ਬਹੁਤ ਛੇਤੀ ਰੋਸਟ ਹੋ ਜਾਂਦੇ ਹੁੰਦੇ ਆ ਕਰਕੇ ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲੈਣਾ। ਹੁਣ ਮਖਾਣੇ ਸਾਡੇ ਵੀ ਰੋਸਟ ਹੋ ਗਏ ਹੋਏ ਆ। ਗੈਸ ਨੂੰ ਮੈਂ ਕਰ ਦਿੱਤਾ ਹੋਇਆ ਜੀ ਆਫ। ਇਹਨੂੰ ਵੀ ਅਸੀਂ ਥਾਲੀ ਵਿੱਚ ਕੱਢ ਲੈਣ ਲੱਗੇ ਹਾਂ। ਹਲਕੇ ਜਿਹੇ ਜਦੋਂ ਠੰਡੇ ਹੋ ਜਾਣਗੇ ਤੇ ਫਿਰ ਇਹਨਾਂ ਨੂੰ ਵੀ ਅਸੀਂ ਗ੍ਰਾਈਂਡ ਕਰ ਲੈਣਾ। ਹੁਣ ਅਸੀਂ ਘਿਓ ਪਾ ਦਿੱਤਾ ਹੋਇਆ ਇਹਦੇ 'ਚ ਥੋੜ੍ਹਾ ਜਿਹਾ ਫਿਰ ਤੋਂ, ਕਿਉਂਕਿ ਅਸੀਂ ਇਹਦੇ ਵਿੱਚ ਨਾ ਜਿਹੜੀਆਂ ਗੂੰਦਾਂ ਨਹੀਂ ਹੁੰਦੀਆਂ ਪਾਉਂਦੇ ਆ, ਚਾਰੇ ਗੂੰਦਾਂ, ਉਹ ਲੱਗੇ ਆ ਇਹਦੇ 'ਚ ਫਰਾਈ ਕਰਨ। ਕਿਉਂਕਿ ਇੱਕ ਹੁੰਦੀ ਆ ਕਮਰਕਸ ਜਿਹੜੀ ਕਿ ਮਹਿਰੂਨ ਜਿਹੇ ਕਲਰ ਦੀ ਹੁੰਦੀ ਆ, ਉਹ ਮੈਂ ਨਹੀਂ ਪਾ ਰਹੀ, ਵੈਸੇ ਮੈਂ ਪਾਉਂਦੀ ਹੁੰਦੀ ਸੀ ਪਹਿਲਾਂ। ਉਹਦੇ ਵਿੱਚ ਨਾ ਹਲਕੀ ਹਲਕੀ ਕਿਰਕ ਜਿਹੀ ਆਉਂਦੀ ਰਹਿੰਦੀ, ਫਿਰ ਉਹ ਮੈਂ ਨਹੀਂ ਪਾ ਰਹੀ ਤੇ ਕੱਲੀਆਂ ਜਿਹੜੀਆਂ ਗੂੰਦਾਂ ਕਹਿੰਦੇ ਆ ਉਹ ਪਾ ਰਹੀ ਹਾਂ, ਠੀਕ ਹੈ। ਉਹਨਾਂ ਨੂੰ ਮੈਂ ਕਰਨ ਲੱਗੀ ਹਾਂ ਫਰਾਈ। ਬਸ ਘਿਓ ਥੋੜ੍ਹਾ ਜਿਹਾ ਗਰਮ ਹੋ ਜੇ ਫਿਰ ਕਰਦੇ ਹਾਂ। ਇਹਨਾਂ ਨੂੰ ਵੀ ਆਪਾਂ ਫਰਾਈ ਕਰਕੇ ਨਾ ਹਲਕਾ ਜਿਹਾ ਤੇ ਮਤਲਬ ਦਰਦਰਾ ਜਿਹਾ ਹੀ ਸਾਰਾ ਸਮਾਨ ਪੀਸਿਆ ਆ ਮੈਂ, ਬਹੁਤ ਜ਼ਿਆਦਾ ਆਟਾ ਜਿਹਾ ਵੀ ਨਹੀਂ ਕੀਤਾ ਹੈਗਾ। ਤੇ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਹੀ ਗ੍ਰਾਈਂਡ ਕਰ ਲੈਣਾ ਤੇ ਪਾ ਲੈਂਦੇ ਹਾਂ ਹੁਣ ਆਪਾਂ। ਦੋ ਵਾਰੀ ਕਰਕੇ ਮੈਂ ਕਰ ਲੈਂਦੀ ਹਾਂ ਕਿਉਂਕਿ ਇਹ ਫੁੱਲਦੀਆਂ ਹੁੰਦੀਆਂ ਨਾ ਇਸ ਤਰ੍ਹਾਂ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਤਲਬ ਫਰਾਈ ਕਰ ਲੈਣਾ ਹੈ ਘਿਓ 'ਚ ਇੱਦਾਂ ਹੀ। ਮੈਂ ਦੋਨਾਂ ਨੂੰ ਕਰਦੀ ਹਾਂ ਇਸ ਤਰ੍ਹਾਂ, ਪਲਟੀ ਨਹੀਂ ਨਾ ਹੁੰਦੀਆਂ ਫਿਰ। ਸਾਰਾ ਮਟੀਰੀਅਲ ਪਾ ਕੇ ਬਣਿਆ ਹੋਵੇ ਨਾ ਸਮਾਨ, ਪੰਜੀਰੀ ਟਾਈਪ ਜਿਹਾ ਬਣ ਜਾਂਦਾ ਆ ਤੇ ਫਿਰ ਖਾਣ ਦਾ ਵੀ ਨਾ ਫਾਇਦਾ ਹੁੰਦਾ ਆ ਸਰਦੀਆਂ ਦੇ ਵਿੱਚ, ਹੈ ਨਾ। ਜੇ ਆਪਾਂ ਕੋਈ ਵੀ ਚੀਜ਼ ਨੂੰ ਸਕਿਪ ਕਰ ਦੇਵਾਂਗੇ ਤੇ ਫਿਰ ਉਹ ਟੇਸਟ ਜਿਹਾ ਨਹੀਂ ਆਉਣਾ, ਜਿਵੇਂ ਵੀ ਕੁਛ ਨਾ ਕੁਛ ਰਹਿ ਗਿਆ ਹੈ ਨਾ ਵਿੱਚ, ਐਵੇਂ ਜਿਹਾ ਮਹਿਸੂਸ ਹੁੰਦਾ ਰਹਿੰਦਾ।
ਕਮਰਕਸ ਜਦੋਂ ਆਪਾਂ ਇੱਦਾਂ ਫਰਾਈ ਕਰਦੇ ਆ ਨਾ, ਉਹਦੇ 'ਚ ਵੀ ਥੱਲੇ ਰਹਿ ਜਾਂਦੀ ਹੁੰਦੀ ਆ ਕਿਰਕ, ਉਹ ਤੇ ਮੈਂ ਫਿਰ ਘਿਓ ਜਿਹੜਾ ਯੂਜ਼ ਹੀ ਨਹੀਂ ਕਰਦੀ ਹੁੰਦੀ। ਇਹ ਘਿਓ ਨੂੰ ਬਹੁਤ ਜ਼ਿਆਦਾ ਚੂਸ ਲੈਂਦੀਆਂ ਨੇ, ਇਸ ਕਰਕੇ ਨਾ ਮੈਨੂੰ ਲੱਗਦਾ ਹੋਰ ਪਾਉਣਾ ਪਊਗਾ ਇਹਦੇ 'ਚ। ਹੁਣ ਇਹਨਾਂ ਨੂੰ ਅਸੀਂ ਬਾਹਰ ਕੱਢ ਲੈਂਦੇ ਹਾਂ। ਗੂੰਦਾਂ ਹੀ ਸਾਰੀਆਂ ਹੀ ਫਰਾਈ ਕਰ ਲਈਆਂ ਹੋਈਆਂ ਜੀ, ਜਿਹੜੀਆਂ ਥੋੜ੍ਹੀਆਂ ਰਹਿੰਦੀਆਂ ਸੀ ਉਹ ਵੀ। ਦੇਖ ਲਓ ਘਿਓ ਬਿਲਕੁਲ ਬਰਾਬਰ ਜਿਹਦਾ ਹੀ ਪਿਆ ਸੀਗਾ, ਖਤਮ ਹੋ ਗਿਆ ਹੈ ਨਾ ਇਹਨਾਂ ਨੂੰ ਇਸ ਤਰ੍ਹਾਂ ਫਰਾਈ ਕਰਕੇ। ਚਲੋ ਹੁਣ ਅਸੀਂ ਜੀ ਭੁੰਨਾਂਗੇ ਵੇਸਣ। ਹੁਣ ਅਸੀਂ ਘਿਓ ਪਾਇਆ ਹੋਇਆ ਵਿੱਚ ਖੁੱਲ੍ਹਾ, ਤੇ ਜੇ ਜ਼ਰੂਰਤ ਪਈ ਤਾਂ ਮੈਂ ਹੋਰ ਪਾ ਲੈਣਾ ਆ। ਹੁਣ ਅਸੀਂ ਇਹਦੇ 'ਚ ਭੁੰਨਣਾ ਵੇਸਣ, ਕਿਉਂਕਿ ਇਹਨੂੰ ਮੈਂ ਪਹਿਲਾਂ ਘਿਓ ਨੂੰ ਮੈਲਟ ਹੋਣ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਆ ਪਾਉਂਦੇ ਹਾਂ। ਹੁਣ ਮੈਂ ਪਾਉਂਦੀ ਹਾਂ ਜੀ ਵੇਸਣ। ਵੇਸਣ ਵੀ ਮੈਂ ਚੰਗੀ ਤਰ੍ਹਾਂ ਛਾਣ ਕੇ ਤੇ ਰੱਖਿਆ ਹੋਇਆ ਸੀਗਾ, ਤੇ ਹੌਲੀ ਹੌਲੀ ਅਸੀਂ ਵਿੱਚ ਪਾ ਦੇਵਾਂਗੇ ਘਿਓ ਦੇ, ਤੇ ਇਹਨੂੰ ਇਸ ਤਰ੍ਹਾਂ ਹਿਲਾਈ ਜਾਵਾਂਗੇ। ਫਿਰ ਅਸੀਂ ਇਹਨੂੰ ਚੰਗੀ ਤਰ੍ਹਾਂ ਬਰਾਊਨ ਕਰਨਾ। ਸਮੈਲ ਆਉਣ ਲੱਗ ਜਾਏਗੀ ਨਾ, ਬਸ ਫਿਰ ਤੁਸੀਂ ਸੋਚਣਾ ਹੈ ਕਿ ਵੇਸਣ ਜਿਹੜਾ ਸਾਡਾ ਭੁੱਜ ਗਿਆ ਹੋਇਆ, ਇੱਕਦਮ ਰੋਸਟ ਹੋ ਚੁੱਕਿਆ ਹੋਇਆ। ਵੇਸਣ ਹੋਰ ਪੈ ਸਕਦਾ ਅਜੇ, ਹੈ ਨਾ ਜੀ। ਦੋ ਵਾਰੀ ਭੁੰਨ ਲਵਾਂਗੇ। ਇਸ ਤਰ੍ਹਾਂ ਘਿਓ 'ਚ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਹਾਂ ਤੇ ਫਿਰ ਹੌਲੀ ਹੌਲੀ ਭੁੰਨਦੇ ਰਵਾਂਗੇ। ਅਸੀਂ ਜਦੋਂ ਵੇਸਣ ਨੂੰ ਆਪਾਂ ਭੁੰਨਦੇ ਆ ਨਾ ਇੱਦਾਂ, ਉਹਦੇ ਨਾਲ ਹੀ ਮੈਂ ਅਜਵਾਇਣ ਪਾ ਦਿੰਦੀ ਹੁੰਦੀ ਹਾਂ। ਜੇ ਮੈਂ ਦੋ ਵਾਰ ਵੇਸਣ ਨੂੰ ਭੁੰਨੂਗੀ ਤਾਂ ਦੋਵੇਂ ਵਾਰ ਅਜਵਾਇਣ ਪਾ ਕੇ ਨਾਲ ਹੀ ਭੁੰਨਦੀ ਰਹੂੰਗੀ, ਨਾਲੇ ਅਜਵਾਇਣ ਨੂੰ ਭੁੱਜ ਜਾਣਾ ਤੇ ਨਾਲੇ ਵੇਸਣ ਨੇ ਭੁੱਜ ਜਾਣਾ। ਦੇਖੋ ਅਜਵਾਇਣ ਮੈਂ ਚੰਗੀ ਤਰ੍ਹਾਂ ਚੁਗ ਲਈ ਹੋਈ ਸੀ ਤੇ ਇਹਨੂੰ ਹੱਥਾਂ ਦੇ ਨਾਲ ਮਸਲ ਕੇ ਤੇ ਛੱਟ ਵੀ ਲਿਆ ਸੀ ਮੈਂ, ਕਿਉਂਕਿ ਜਿੰਨੇ ਵੀ ਇਹਦੇ 'ਚ ਇਹਦੇ ਹੁੰਦੇ ਨਾ ਤੀਲੇ ਜੇ ਜਾਂ ਕੋਈ ਡਸਟ ਵਗੈਰਾ, ਸਾਰੀ ਨਿਕਲ ਜਾਏਗੀ। ਤੇ ਤੁਸੀਂ ਵੇਸਣ ਬਣਾਉਂਦੇ ਸਮੇਂ ਵੇਸਣ ਦੇ ਵਿੱਚ ਨਾ ਮੂੰਗੀ ਦਾ ਆਟਾ ਵੀ ਮਿਕਸ ਕਰ ਸਕਦੇ ਹੋ, ਉਹਦੇ ਨਾਲ ਵੀ ਨਾ ਬਹੁਤ ਹੀ ਜ਼ਿਆਦਾ ਟੇਸਟੀ ਜਿਹਾ ਵੇਸਣ ਬਣਦਾ ਹੈ। ਮੂੰਗੀ ਦੰਦਾਂ ਥੱਲੇ ਆਉਂਦੀ ਹੈ ਨਾ ਜਦੋਂ, ਉਹ ਬੜੀ ਟੇਸਟ ਲੱਗਦੀ ਹੈ। ਵੈਸੇ ਉਹ ਮੇਰੇ ਕੋਲੋਂ ਹੋ ਗਈ ਹੋਈ ਹੈ ਹੁਣ ਸਕਿੱਪ, ਮੈਂ ਨਹੀਂ ਪਾ ਰਹੀ। ਇੱਦਾਂ ਅਸੀਂ ਭੁੰਨੀ ਜਾਵਾਂਗੇ ਵੇਸਣ। ਇਹਨੂੰ ਹਿਲਾਉਣਾ ਬੰਦ ਨਹੀਂ ਕਰ ਸਕਦੇ ਕਿਉਂਕਿ ਸੜ ਨਾ ਜਾਵੇ। ਤੇ ਇੱਦਾਂ ਹੀ ਮੈਂ ਨਾਲ ਦੀ ਨਾਲ ਅਜਵਾਇਣ ਜਿਹੜੀ ਹੈ ਵਿੱਚੇ ਪਾ ਕੇ ਭੁੰਨ ਲੈਂਦੀ ਹੁੰਦੀ ਹਾਂ।
ਤੇ ਮੂੰਗੀ ਦੇ ਆਟੇ ਦਾ ਵੀ ਫਲੇਵਰ ਵਧੀਆ ਆਉਂਦਾ। ਉਹਨੂੰ ਤੁਸੀਂ ਕਿਲੋ ਮੂੰਗੀ ਦਾ ਆਟਾ ਤੇ ਕਿਲੋ ਵੇਸਣ ਵੀ ਲੈ ਸਕਦੇ ਸੀ, ਬਹੁਤ ਵਧੀਆ ਬਣਦਾ। ਵੇਸਣ ਸਾਡਾ ਦੇਖੋ ਜੀ ਭੁੱਜ ਰਿਹਾ ਹੈ, ਜਿਹੜਾ ਘਿਓ ਆ ਛੱਡ ਰਿਹਾ ਆ, ਹੁਣ ਫਲਫੀ ਜਿਹਾ ਹੋ ਗਿਆ ਹੋਇਆ। ਹੁਣ ਮੈਂ ਇਹਦੇ ਵਿੱਚ ਨਾਲ ਦੀ ਨਾਲ ਨਾ ਸੁੰਡ ਦੇ ਦੋ ਚਮਚੇ ਜਿਹੜੇ ਆ ਮਿਕਸ ਕਰਦਾ ਲੱਗੀ ਹਾਂ, ਕਿਉਂਕਿ ਸੁੰਡ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਏਗੀ ਨਾ ਭੁੱਜਦੇ 'ਚ। ਤੇ ਜਿਹੜਾ ਬਾਕੀ ਦਾ ਵੇਸਣ ਰਹਿੰਦਾ, ਉਹਦੇ 'ਚ ਵੀ ਬਾਕੀ ਦਾ ਮਟੀਰੀਅਲ ਮਿਕਸ ਕਰਾਂਗੀ ਹੌਲੀ ਹੌਲੀ। ਮੈਂ ਨਾ ਜੀ ਥੋੜ੍ਹੀ ਜਿਹੀ ਮੇਰੇ ਕੋਲ ਪਈ ਸੀ ਅਲਸੀ, ਉਹ ਵੀ ਮੈਂ ਚੰਗੀ ਤਰ੍ਹਾਂ ਰੋਸਟ ਕਰਕੇ ਤੇ ਬਰੀਕ ਪੀਸ ਲਈ ਹੋਈ ਸੀ, ਤੇ ਉਹ ਵੀ ਮੈਂ ਹੁਣ ਵੇਸਣ 'ਚ ਮਿਕਸ ਕਰ ਦਿੱਤੀ ਹੈ ਕਿ ਜੇ ਕਿਤੇ ਨਾ ਰਹਿੰਦਾ, ਜੇ ਕਿਤੇ ਉਹਦੇ 'ਚ ਵੀ ਕੱਚਾਪਨ ਰਹਿੰਦਾ ਹੋਊਗਾ, ਉਹ ਵੀ ਭੁੱਜ ਜੇਗੀ। ਵੈਸੇ ਮੈਂ ਭੁੰਨ ਕੇ ਹੀ ਚੰਗੀ ਤਰ੍ਹਾਂ ਤੇ ਫੇਰ ਹੀ ਮੈਂ ਗ੍ਰਾਈਂਡ ਕੀਤੀ ਸੀਗੀ। ਥੋੜ੍ਹੀ ਜਿਹੀ ਪਈ ਸੀ ਮੇਰੇ ਘਰੇ ਤੇ ਮੈਂ ਕਿਹਾ ਉਹ ਇਹ ਨਾ ਹੋਵੇ ਕਿ ਉਹ ਪਈ ਪਈ ਕਿਤੇ ਖਰਾਬ ਹੋ ਜਾਵੇ, ਮੈਂ ਵਿੱਚੇ ਮਿਕਸ ਕਰ ਲਈ ਹੋਈ ਆ। ਵੈਸੇ ਕੋਈ ਨੁਕਸਾਨ ਨਹੀਂ ਹੈਗਾ, ਵਧੀਆ ਲੱਗਦੀ ਆ। ਵੇਸਣ ਜਿਹੜਾ ਹੈ ਭੁੱਜ ਕੇ ਹੁਣ ਰੈਡੀ ਸਾਡਾ ਹੁੰਦਾ ਹੀ ਪਿਆ ਆ। ਬਾਹਾਂ ਥੱਕ ਗਈਆਂ ਜੀ, ਬਹੁਤ ਟਾਈਮ ਲੈਂਦਾ ਵੇਸਣ ਇੱਦਾਂ। ਮੈਨੂੰ ਲੱਗਦਾ ਸੁੱਕਾ ਹੀ ਭੁੰਨ ਲੈਣਾ ਚਾਹੀਦਾ, ਘਿਓ ਦੇ ਨਾਲ ਬਹੁਤ ਟਾਈਮ ਲੈਂਦਾ ਭੁੰਨਣ ਨੂੰ, ਤੇ ਥੱਲੇ ਵੀ ਲੱਗਣ ਦਾ ਡਰ ਰਹਿੰਦਾ ਕਿਤੇ ਸੜ ਨਾ ਜਾਵੇ, ਹੈ ਨਾ। ਵੇਖੋ ਜੀ, ਵੇਸਣ ਦਾ ਕਲਰ ਹੋ ਚੁੱਕਾ ਆ ਚੇਂਜ, ਡਾਰਕ ਬਰਾਊਨ ਹੋ ਗਿਆ ਹੋਇਆ। ਹੁਣ ਅਸੀਂ ਕੜਾਈ ਦੇ ਵਿੱਚੋਂ ਇੱਕ ਖਾਲੀ ਪਰਾਤ ਦੇ ਵਿੱਚ ਕੱਢ ਲੈਂਦੇ ਆ ਇਹਨੂੰ, ਤੇ ਜਿਹੜਾ ਸਾਡਾ ਬਾਕੀ ਦਾ ਵੇਸਣ ਪਿਆ ਵਾ ਉਹਨੂੰ ਵੀ ਅਸੀਂ ਦੁਬਾਰਾ ਤੋਂ ਭੁੰਨਦੇ ਆ। ਗੈਸ ਨੂੰ ਆਫ ਕਰਦੇ ਆ। ਜਿਹੜਾ ਵੇਸਣ ਰਹਿੰਦਾ ਸੀ ਥੋੜ੍ਹਾ ਜਿਹਾ ਭੁੰਨਣ ਵਾਲਾ, ਉਹ ਵੀ ਅਸੀਂ ਸੇਮ ਹੀ ਇਸੇ ਤਰ੍ਹਾਂ ਭੁੰਨ ਰਹੇ ਹਾਂ। ਇਹਦੇ 'ਚ ਵੀ ਮੈਂ ਜਵੈਣ ਪਾਤੀ ਹੋਈ ਆ। ਫਿਰ ਜਦੋਂ ਥੋੜ੍ਹਾ ਜਿਹਾ ਭੁੱਜ ਜਾਏਗਾ, ਫਿਰ ਸੁੰਡ ਪਾ ਕੇ ਭੁੰਨ ਲੈਣਾ ਅਸੀਂ ਚੰਗੀ ਤਰ੍ਹਾਂ, ਤੇ ਫਿਰ ਸਾਡਾ ਸਾਰਾ ਵੇਸਣ ਜਿਹੜਾ ਆ ਰੈਡੀ ਹੋਏਗਾ। ਹੁਣ ਜੀ ਸਾਡਾ ਵੇਸਣ ਸਾਰਾ ਭੁੱਜ ਕੇ ਬਿਲਕੁਲ ਰੈਡੀ ਹੋ ਗਿਆ ਹੋਇਆ ਵਾ। ਅੱਧਾ ਇਹਦੇ 'ਚ ਪਿਆ ਤੇ ਅੱਧਾ ਇੱਥੇ ਕੜਾਈ ਦੇ ਵਿੱਚ ਪਿਆ ਆ। ਮੈਂ ਤੁਹਾਨੂੰ ਹੁਣ ਇਹ ਦੱਸਣ ਲੱਗੀ ਹਾਂ ਕਿ ਮੈਂ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਜਿਹੜੀ ਹੈ ਮਿਕਸ ਕਰਨ ਲੱਗੀ ਹਾਂ, ਤੇ ਕੀ ਆਪਾਂ ਰੋਸਟ ਕੀਤਾ ਸੀ ਤੇ ਕਿਹੜੀ ਕਿਹੜੀ ਚੀਜ਼ ਆਪਾਂ ਗ੍ਰਾਈਂਡ ਕੀਤੀ ਸੀ, ਉਹ ਤੁਹਾਨੂੰ ਲੱਗੀ ਮੈਂ ਦੱਸਣ। ਅਸੀਂ ਸਭ ਤੋਂ ਪਹਿਲਾਂ ਇਹਦੇ 'ਚ ਪਾ ਰਹੇ ਹਾਂ ਇੱਕ ਖੋਪਰਾ ਸੀਗਾ ਜਿਹਨੂੰ ਅਸੀਂ ਕ੍ਰਸ਼ ਕੀਤਾ ਹੋਇਆ ਸੀਗਾ, ਤੇ ਜਿਹੜਾ ਬਾਕੀ ਦਾ ਵੇਸਣ ਆ ਮੈਂ ਉਹਦੇ ਇਹਦੇ ਵਿੱਚ ਉੱਪਰ ਪਾ ਦੂੰਗੀ। ਪਹਿਲਾਂ ਮੈਂ ਤੁਹਾਨੂੰ ਸਮਾਨ ਪਾ ਕੇ ਸਾਰਾ ਦਿਖਾ ਦਿੰਨੀ ਆ। ਆ ਹੈਗੀ ਜੇ ਖਸਖਸ ਜਿਹੜੀ ਅਸੀਂ ਕਿ ਗ੍ਰਾਈਂਡ ਕੀਤੀ ਹੋਈ ਆ, ਤੇ ਆ ਹੈਗੇ ਜੀ ਉਹੀ ਫੁੱਲ ਮਖਾਣੇ।
ਦੇਖੋ, ਇਹ ਵੀ ਅਸੀਂ ਪਾ ਲਏ ਹੋਏ। ਤੇ ਆ ਹੈਗੀਆਂ ਜੀ ਸਾਡੀਆਂ ਚਾਰੇ ਗੂੰਦਾਂ, ਜਿਹੜੀਆਂ ਅਸੀਂ ਰੋਸਟ ਕਰਕੇ ਤੇ ਗ੍ਰਾਈਂਡ ਵੀ ਕਰ ਲਈਆਂ ਸੀਗੀਆਂ। ਨਹੀਂ ਨਹੀਂ, ਸੌਰੀ, ਇਹ ਮਗਜ ਸੀ ਜੀ। ਆਹ ਵਾਈਟ ਜਿਹੇ ਜਿਹੜੇ ਮੈਂ ਪਹਿਲਾਂ ਪਾਏ, ਉਹ ਮਗਜ ਸੀਗੇ। ਆ ਚਾਰੇ ਗੂੰਦਾਂ ਨੇ ਤੇ ਆਹ ਹੈਗੇ ਨੇ ਫੁੱਲ ਮਖਾਣੇ। ਮੈਂ ਉਹੀ ਕਹਿਣ ਡਈ ਕਿ ਇੰਨਾ ਸਾਰਾ ਇਹ ਵਾਈਟ ਵਾਈਟ ਕੀ ਹੈਗਾ ਆ। ਠੀਕ ਹੈ, ਇਹ ਅਸੀਂ ਚੀਜ਼ਾਂ ਜਿਹੜੀਆਂ ਸਾਰੀਆਂ ਮਿਕਸ ਕਰ ਲੈਣੀਆਂ। ਦੇਖੋ, ਦਰਦਰਾ ਜਿਹੇ ਪੀਸੇ ਹੋਏ ਆ, ਵਿੱਚ ਨਜ਼ਰ ਵੀ ਆ ਰਹੇ ਆ, ਠੀਕ ਹੈ। ਤੇ ਥੋੜੀ ਜਿਹੀ ਅਸੀਂ ਜਿਹੜੀ ਸੌਗੀ ਆ, ਉਹ ਵੀ ਇਦਾਂ ਮਿਕਸ ਕਰਦਾ ਲੱਗਿਆ ਵਿੱਚ ਪਾ ਕੇ। ਤੇ ਇਹ ਹੈਗੇ ਜੀ ਸਾਡੇ ਇੱਕ ਕਟੋਰੀ ਪੂਰੀ ਭਰੀ ਹੋਈ ਆ ਬਦਾਮ ਤੇ ਕਾਜੂ, ਇਹ ਵੀ ਅਸੀਂ ਗ੍ਰਾਈਂਡ ਕੀਤੇ ਸੀਗੇ। ਤੇ ਇੱਧਰ ਹੈਗੀ ਜੀ ਸਾਡੀ ਪੀਸੀ ਹੋਈ ਚੀਨੀ। ਆ ਦੇਖੋ ਜੀ, ਚੀਨੀ ਅਸੀਂ ਪੀਸੀ ਹੋਈ ਆ। ਇੱਕ ਕਿਲੋ ਦੇ ਕਰੀਬ ਚੀਨੀ ਸੀਗੀ, ਜਿਹੜੀ ਕਿ ਅਸੀਂ ਥੋੜੀ ਜਿਹੀ ਵਿੱਚੋਂ ਬਚਾ ਲੈਣੀ ਆ, ਬਾਕੀ ਅਸੀਂ ਪਾ ਦੇਣੀ ਆ ਸਾਰੀ, ਕਿਉਂਕਿ ਇੰਨਾ ਜਿਹੜਾ ਮਿੱਠਾ ਹੁੰਦਾ ਉਹ ਆਪਾਂ ਖਾਂਦੇ ਨਹੀਂ ਹੈਗੇ। ਤੇ ਇਹਨੂੰ ਹੁਣ ਅਸੀਂ ਸਾਰੇ ਨੂੰ ਮਿਕਸ ਕਰਨਾ ਆ ਚੰਗੀ ਤਰ੍ਹਾਂ, ਕਿਉਂਕਿ ਤੁਹਾਨੂੰ ਵੀ ਪਤਾ ਕਿ ਅਸੀਂ ਇਹਦੇ ਵਿੱਚ ਅਜਵਾਇਣ ਤੇ ਸੁੰਢ ਜਿਹੜੀ ਆ ਉਹ ਮਿਕਸ ਕਰ ਚੁੱਕੇ ਆ ਪਹਿਲਾਂ ਤੋਂ ਹੀ। ਇਹ ਹੁਣ ਤੁਸੀਂ ਕਾਊਂਟ ਕਰਨੇ ਆ ਕਿ ਮੈਂ ਕਿੰਨੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਕੀਤੀਆਂ ਹੋਈਆਂ। ਤੇ ਚਲੋ, ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਮਿਕਸ ਕਰਕੇ ਫੇਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਅਸੀਂ ਇਹਦੇ ਪੀਸਿਸ ਕਿਵੇਂ ਕਰਦੇ ਹਾਂ। ਹਾਂਜੀ, ਇਦਾਂ ਅਸੀਂ ਵੇਸਣ ਜਿਹੜਾ ਆ ਥਾਲੀਆਂ ਦੇ ਵਿੱਚ ਪਾ ਕੇ ਰੱਖ ਲੈਣਾ ਹੈ, ਕਿਉਂਕਿ ਅਸੀਂ ਬਣਾਉਣੇ ਆ ਇਹਦੇ ਪੀਸਿਸ। ਅਸੀਂ ਇਹਦੀਆਂ ਪਿੰਨੀਆਂ ਨਹੀਂ ਬਣਾਉਂਦੇ, ਪੀਸ ਬਣਾਉਣੇ ਆ ਜੀ, ਜਿਵੇਂ ਬਰਫੀ ਹੁੰਦੀ ਆ। ਤੇ ਸਾਰਾ ਹੀ ਵੇਸਣ ਅਸੀਂ ਜਿਹੜਾ ਮਿਕਸ ਕਰ ਲਿਆ ਹੋਇਆ ਤੇ ਇਹਨੂੰ ਚਾਰ ਤੋਂ ਪੰਜ ਘੰਟੇ ਲਈ ਰੈਸਟ ਦੇਵਾਂਗੇ। ਉਸ ਤੋਂ ਬਾਅਦ ਇਹਦੇ ਜਿਹੜੇ ਪੀਸ ਬਣ ਕੇ ਤਿਆਰ ਹੋਣਗੇ। ਹਾਂਜੀ, ਚਾਰ ਪੰਜ ਘੰਟਿਆਂ ਦੀ ਰੈਸਟ ਤੋਂ ਬਾਅਦ ਸਾਡਾ ਵੇਸਣ ਪੀਸ ਬਣਾਉਣ ਵਾਸਤੇ ਰੈਡੀ ਹੋ ਚੁੱਕਾ ਹੈ ਜੀ। ਤੇ ਹੁਣ ਇਹਦੇ ਬਣਦੇ ਪਏ ਆ ਜੀ ਪੀਸ। ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ, ਠੀਕ ਹੈ। ਤੁਸੀਂ ਪਿੰਨੀਆਂ ਬਣਾ ਲਓ ਜਾਂ ਵੈਸੇ ਹੀ ਖੁੱਲ੍ਹਾ ਹੀ ਛੱਡ ਦਿਓ, ਚਾਹੇ ਤੁਸੀਂ ਇੱਦਾਂ ਪੀਸ ਬਣਾ ਲਓ, ਤੁਹਾਡੀ ਇੱਛਾ ਆ, ਠੀਕ ਹੈ। ਛੋਟੇ ਵੱਡੇ ਜਿੱਦਾਂ ਵੀ ਬਣਾਉਣੇ ਤੁਸੀਂ ਬਣਾ ਸਕਦੇ, ਠੀਕ ਹੈ ਜੀ, ਕਿਉਂਕਿ ਇਹ ਤਾਂ ਚਲੋ ਆਪਣੀ ਆਪਣੀ ਹੈ ਨਾ ਮਰਜ਼ੀ ਹੁੰਦੀ ਆ।
ਤੇ ਇਸ ਤਰ੍ਹਾਂ ਅਸੀਂ ਹੁਣ ਇਹਨਾਂ ਨੂੰ ਇਹ ਇਦਾਂ ਮੈਂ ਕਰ ਲੈਣੀ ਤੇ ਥੋੜਾ ਜਿਹਾ ਇਹਨੂੰ ਨੀਚੋਂ ਗਰਮ ਕਰ ਲਓ ਥਾਲੀ ਨੂੰ, ਜਿਹੜਾ ਕਿ ਇਹਦਾ ਟੁੱਟਣ ਨਾ ਪੀਸ, ਫਿਰ ਹੋਰ ਵੀ ਵਧੀਆ ਨਿਕਲ ਆਉਂਦੇ ਆ। ਇਸ ਤਰ੍ਹਾਂ ਹੀ ਅਸੀਂ ਕਰ ਕਰਕੇ ਤੇ ਪੀਸ ਜਿਹੜੇ ਕੱਢ ਲੈਣੇ। ਵੈਸੇ ਟੁੱਟ ਰਹੇ ਐਵੇਂ ਹਨਾ, ਗਰਮ ਕਰਨਾ ਪੈਣਾ ਮੈਨੂੰ। ਮਾੜਾ ਜਿਹਾ ਹਲਕਾ ਜਿਹਾ ਇਹਨੂੰ ਗਰਮ ਕਰਦੇ ਆਪਾਂ। ਗਰਮ ਕਰਨ ਤੋਂ ਬਾਅਦ ਬਹੁਤ ਸੋਹਣੇ ਪੀਸ ਨਿਕਲਦੇ ਆ ਫਿਰ। ਆ ਦੇਖੋ, ਹੁਣ ਤੇ ਆਪੇ ਇੱਕ ਨੂੰ ਹੱਥ ਲਾਉਣ ਹੀ ਸਾਰੇ ਹਿੱਲਣ ਲੱਗ ਗਿਆ। ਇਦਾਂ ਚਾਕੂ ਲਾ ਕੇ ਨਾ ਤੇ ਬਾਅਦ ਵਿੱਚ ਇਹਨੂੰ ਹਲਕਾ ਜਿਹਾ ਗਰਮ ਕਰ ਲਓ ਤੇ ਇਦਾਂ ਪੀਸ ਨਿਕਲੀ ਆਣੇ। ਆ ਦੇਖੋ, ਆਪਣੇ ਆਪ ਹੀ ਹੈ ਨਾ, ਹੁਣ ਸਾਰੇ ਨਿਕਲ ਆਏ ਇਦਾਂ। ਲਓ ਜੀ, ਸਾਡਾ ਵੇਸਣ ਬਣ ਕੇ ਰੈਡੀ ਆ। ਤੇ ਤੁਸੀਂ ਆਪਣਾ ਵੇਸਣ ਦੱਸਣਾ ਵੀ ਕਿਵੇਂ ਕਿਵੇਂ ਬਣਾਉਂਦੇ ਹੋ ਤੇ ਤੁਹਾਨੂੰ ਇਹ ਵਾਲਾ ਜਿਹੜਾ ਸਾਡਾ ਵੇਸਣ ਬਣਿਆ ਇਹ ਕਿਵੇਂ ਦਾ ਲੱਗਾ ਤੇ ਤੁਹਾਡਾ ਵੇਸਣ ਕਿਵੇਂ ਦਾ ਹੁੰਦਾ। ਜੇ ਕੋਈ ਚੀਜ਼ ਵਿੱਚ ਰਹਿ ਗਈ ਹੈ ਪਾਉਣ ਵਾਲੀ, ਪਲੀਜ਼ ਕਮੈਂਟ ਕਰਕੇ ਮੈਨੂੰ ਯਾਦ ਕਰਵਾ ਦਿਓ। ਤੇ ਬਾਕੀ ਜੋ ਕੁਛ ਵੀ ਮੈਂ ਪਾਇਆ ਉਹ ਮੈਂ ਤੁਹਾਨੂੰ ਸਾਰਾ ਕੱਲਾ ਕੱਲਾ ਦੱਸ ਦਿੱਤਾ ਹੋਇਆ ਕਿ ਮੈਂ ਇਹ ਚੀਜ਼ ਵਿੱਚ ਪਾਈ ਹੋਈ ਹੈ। ਤੇ ਹੁਣ ਸਾਡੇ ਪੀਸੇ ਬਣ ਕੇ ਦੇਖੋ ਜੀ ਰੈਡੀ ਹੋ ਗਏ ਹੋਏ ਆ। ਆ ਦੇਖੋ, ਠੀਕ ਹੈ ਜੀ। ਤੁਸੀਂ ਵੀ ਦੱਸ ਦੇਣਾ ਮੈਨੂੰ ਕੋਈ ਚੀਜ਼ ਮੈਂ ਭੁੱਲ ਤਾਂ ਨਹੀਂ ਗਈ ਇਹਦੇ 'ਚ। ਤੇ ਬਾਕੀ ਸਾਰਾ ਹੀ ਵੇਸਣ ਐਵੇਂ ਅਸੀਂ ਪੀਸ ਕੱਟ ਕਰਕੇ ਇੱਕ ਜਗ੍ਹਾ ਦੇ ਉੱਪਰ ਇਕੱਠਾ ਕਰਕੇ ਡੱਬੇ ਵਿੱਚ ਪਾ ਕੇ ਰੱਖ ਲਵਾਂਗੇ। ਤੇ ਦੱਸਣਾ ਜ਼ਰੂਰ ਜੀ ਕਮੈਂਟ ਕਰਕੇ। Thank you.